ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਰਤਾ ਵੱਡਾ ਐਲਾਨ ਦੋਸਤੋ ਸਿੱਧੂ ਮੂਸੇਵਾਲਾ ਭਾਵੇਂ ਇਸ ਦੁਨੀਆ ਤੋਂ ਗਏ ਨੂੰ 3 ਸਾਲ ਦੇ ਲਗਭਗ ਹੋ ਗਏ ਪਰ ਸਿੱਧੂ ਮੂਸੇਵਾਲਾ ਦੇ ਘਰ ਅੱਜ ਵੀ ਹਵੇਲੀ ਵਿੱਚ ਵੱਡੀ ਗਿਣਤੀ 'ਚ ਉਸਦੇ ਪਿਤਾ ਨੂੰ ਮਿਲਣ ਲੋਕ ਪਹੁੰਚਦੇ ਆਤੇ ਦਲਾਸਾ ਦਿੰਦੇ ਆ ਅੱਜ ਉੱਥੇ ਹੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵੱਡਾ ਐਲਾਨ ਕਰਤਾ ਸਿੱਧੂ ਦੇ ਪਿਤਾ ਨੇ ਕਿਹਾ ਕਿ ਮੈਂ ਸਿੱਧੂ ਦੇ ਹੁਣ ਸੁਪਨੇ ਪੂਰੇ ਕਰਾਂਗਾ ਜੋ ਉਸਨੇ ਚੋਣ ਦੀ ਗੱਲ ਕੀਤੀ ਸੀ ਹੁਣ ਮੈਂ ਵੀ ਚੋਣ ਲੜਾਂਗਾ ਅਤੇ ਚੋਣ ਲੜ ਕੇ ਜਿੱਤ ਕੇ ਅੱਗੇ ਆਵਾਂਗਾ ਉਸਨੇ ਕਿਹਾ ਕਿ ਇਹ ਜੋ ਤੁਹਾਡਾ ਸਾਥ ਮੈਨੂੰ ਚਾਹੀਦਾ ਜਿੰਨੇ ਵੀ ਲੋਕ ਇੱਥੇ ਪਹੁੰਚੇ ਆ ਮੈਨੂੰ ਲੋਕਾਂ ਦਾ ਸਾਥ ਚਾਹੀਦਾ ਹਾਂ ਜੂ ਆਪਾਂ ਸਿੱਧੂ ਦੇ ਸੁਪਨੇ ਪੂਰੇ ਕਰ ਸਕੀਏ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਕੇ ਅੱਗੇ ਆਵਾਂਗੇ ਹੋਰ ਕੀ ਕੀ ਕਿਹਾ ਤੁਸੀਂ ਵੀ ਸੁਣੋ ਹੱਥ ਖੜੇ ਕਰਾ ਦੋ ਤਾਂ ਤੁਹਾਡੀ ਤਸੱਲੀ ਹੋ ਜਾਈ ਸਾਡੀ ਵੀ ਹੋਈ ਪਰ ਉਹਨਾਂ ਨੇ ਸਮਰਥਨ ਦਿੱਤਾਉਂਦੇ ਹੋਏ ਮਾਫੀ ਚਾਹੀਏ ਇਸ ਗੱਲ ਤੋਂ ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ ਕਈ ਵਾਰੀ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਇਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ ਕਿ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ ਤੁਸੀਂ ਜਾਓ ਉਹਨਾਂ ਲੋਕਾਂ 'ਤੇ ਭਰੋਸਾ ਲਓ ਉਹ ਤੁਹਾਡੇ ਨਾਲ ਜਿਵੇਂ ਮੇਰੇ ਦੀ ਤੁਹਾਡੀ ਲੈ ਫਿਰੀ ਹੈ ਉਹ ਮੈਂਨੇ ਰੱਖੀ ਹੈ ਤਾਂ ਅਸਲ ਵਿੱਚ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ ਜੇ ਭਰ ਦੇ ਦਿੱਤਾ ਤੁਸੀਂ 20 ਬੰਦੇ ਆਏ ਹੋ ਕਿਹੜੇ ਸਾਫਤਾ ਸਰਪੰਚ ਨੇ ਆਏ ਨੇ ਜਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਨੇ ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਹੋਈ ਹੈ ਨਾ ਉੱਥੇ ਖੜ੍ਹਨ ਨੂੰ ਥਾਂ ਇੱਥੇ ਸ਼ਾਂਤਾਂ ਬੈਠੇ ਉੱਥੇ ਸ਼ਾਂਤੀ ਹੈ ਜੀ ਅੰਦਰਲਾ ਹਾਲ ਪਹਿਲੇ ਉਹਨੇ ਭਰ ਰੱਖਿਆ ਤੋਂ ਤੁਹਾਨੂੰ ਜਾਣੇ ਨੇ ਤੇ ਤੁਸੀਂ ਜਾ ਕੇ ਹਰਾਨ ਹੋਵੋਗੇ ਉੱਥੇ ਸਾਰੇ ਜਣੇ ਪਰ ਇਹ ਸੰਗਤ ਦੀ ਮੱਤਿ ਇਹ ਆ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ ਜਿਹੜੇ-ਜਿਹੜੇ ਬੰਦੇ ਮਿਲਣ ਆਲੇ ਨੇ ਫਾਰਮ ਸਾਡੇ ਕੋਲ ਹੈ ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ ਜਦੋਂ ਵੀ ਆਪਣੇ ਘੰਟੇ ਨੂੰ ਬਾਦੀ ਆਵੇ ਦੋ ਨੂੰ ਆਵੇ ਤਿੰਨ ਨੂੰ ਆਵੇ ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲਦੇ ਆ ਕੇ ਦੇਵਾਂਗੇ ਸਾਰੇ ਇਹ ਅੱਜ ਦਾ ਪ੍ਰੋਗਰਾਮ ਸੀਗਾ ਬਾਕੀ ਮੈਨੂੰ ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲਣਾ ਜਾਣ ਪਰ ਤੁਸੀਂ ਹਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ ਮੈਂ ਤੁਹਾਡੇ ਨਾਲ ਵਾਦਾ ਕਰਦਾ ਬੇਸ਼ੱਕ ਆਪਾਂ ਦੇ ਹੱਥੇ ਜਰੂਰ ਆ ਪਰ ਕਮਜ਼ੋਰ ਨਹੀਂ ਹੋਏਗੇ ਤੁਸੀਂ ਡਟੇ ਰਹੋ ਮੈਨੂੰ ਕਿਸੇ ਦੀ ਲੋੜ ਨਹੀਂ ਮੈਨੂੰ ਤੁਹਾਡੀ ਲੋੜ ਹੈ ਤੁਹਾਡਾ ਸਮਰਥਨ ਮਿਲ ਗਿਆ ਆਪਾਂ ਇਹਨਾਂ ਨੂੰ ਗਾੜ ਮਾਰਾਂਗੇ ਕਿਸੇ ਗੱਲ ਦਾ ਬਹਿਉਂਦਾ ਮੰਨਿਓ ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ ਤੁਹਾਡਾ ਸਾਥ ਹਰ ਵੇਲੇ ਨਾਲ ਚੱਲਦਾ ਰਹੇਗਾ ਕਿਉਂਕਿ ਤੁਸੀਂ ਉਸ ਸਮੇਂ ਤੋਂ ਲੱਗ ਕੇ ਜਿੱਥੇ ਤੁਹਾਡੀਆਂ ਕੋਲੋਂ ਦੁਆਵਾਂ ਨੇ ਮੈਨੂੰ ਦੁਆਰਾ ਕਰਦੇ ਵਿੱਚ ਵਰਦਾ ਕੀਤਾ ਉਵੇਂ ਜਿਵੇਂ ਮੈਨੂੰ ਉਮੀਦ ਹੈ ਵੀ ਜਿਹੜਾ ਮੇਰੇ ਪੁੱਤ ਦਾ ਦੂਸਰਾ ਸੁਪਨਾ ਵਿਧਾਨ ਸਭਾ ਦੀਆਂ ਕੌਲੀਆਂ ਚੜਨਾ ਸੀ ਉਹ ਉੱਥੋਂ ਵਾਪਸ ਆ ਗਿਆ ਤਾਂ ਸ਼ਰਤ ਇਹ ਆਨ ਮੈਂ ਉਧਰ ਖੁਸ਼ ਹੋਊਂਗੀ ਜਿੰਦਿਆਂ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਬ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ ਚ ਬੜਾਂਗੇ ਤਾਂ ਮੈਂ ਤੁਹਾਡੇ ਤੋਂ ਇਹ ਮਾਣ ਲੈਂਦਾ ਮੈਂ ਹੋ ਸਕਦਾ ਥੋੜਾ ਬੁੱਧਾ ਕਮਜ਼ੋਰ ਹੋਵਾਂ ਫਿਜ਼ੀਕਲੀ ਸਿਹਤ ਉਸੇ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚਾਂ ਪਰ ਵੀਰੋ ਮੇਰਾ ਇੱਕ ਸਨੇਹਾ ਹੈ ਤੁਹਾਡੇ ਪੁੱਤ ਦਾ ਖੜਾ ਕੀਤਾ ਹੋਇਆ ਅੰਪੈਰ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਪੂਰ ਪਹੁੰਚੂਗਾ ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾ ਜਾਂ ਨਾ ਪਹੁੰਚਿਆ ਜਾਵਾਂ ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਦਾਤਿ ਰੱਖਦਾ ਅਗਲੀ ਜੰਗ ਬਹੁਤ ਵੱਡੀ ਹੈ ਮੇਰੀਆਂ ਵਾਹਾਂ ਤੁਸੀਂ ਹੋ ਮੇਰੇ ਕੋਲੇ ਜਿਹੜੀ ਮੈਨ ਪਾਵਰ ਬਹੁਤ ਘੱਟ ਹੈ ਕਿਉਂਕਿ ਅਸੀਂ ਦੋਨੇ ਭਰਾ ਦੋਨੇ 600 ਟੱਪੇ ਹੋਏ ਹਾਂ ਪਰੰਤੂ ਆਪਾਂ ਜੰਗ ਲੜਨੀ ਚਾਹੀਦੀ ਹੈ ਤੁਹਾਡੇ ਸਹਾਰੇ ਨਾਲ ਲੜਨੀ ਹੈ ਆ ਨੌਜਵਾਨਾਂ ਦੇ ਸਹਾਰੇ ਨਾਲ ਲੜਨੀ ਹੈ ਔਰ ਮੈਂ ਤੁਹਾਡੇ ਤੋਂ ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਲੈ ਕੇ ਜਾਊਂਗਾ ਵੀ ਤੁਸੀਂ ਜਚਕਾ